P B Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ Urapar, ਖੁਰਦਾਂ ਤੇ ਕਾਹਲੋਂ ਵਿਖੇ ਆਂਗਣਵਾੜੀ ਸੈਂਟਰਾਂ ਦਾ ਉਦਘਾਟਨ ਲਲਿਤ ਮੋਹਨ ਪਾਠਕ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨਵਾਂਸ਼ਹਿਰ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ, ਜਿਸ ਉਪਰੰਤ ਉਹਨਾਂ ਗੱਲਬਾਤ ਕਰਦਿਆਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਛੋਟੇ ਤੋਂ ਲੈ ਕੇ ਵੱਡੇ ਪੱਧਰ ਤੱਕ ਵਿੱਦਿਆ ਅਤੇ ਸਿਹਤ ਸਹੂਲਤਾਂ ਦਾ ਮਿਆਰ ਉੱਚਾ ਕੀਤਾ ਜਾਵੇਗਾ। ਇਸ ਮੌਕੇ ਬੀਡੀਪੀਓ ਹੇਮਰਾਜ, ਏਪੀਓ ਗੁਰਪ੍ਰੀਤ ਕੌਰ ਅਤੇ ਸੀਡੀਪੀਓ ਦਵਿੰਦਰ ਕੌਰ ਨੇ ਦੱਸਿਆ ਕਿ ਇਨ੍ਹਾਂ ਆਂਗਣਵਾੜੀ ਸੈਂਟਰਾਂ ਵਿੱਚੋਂ ਗਰਭਵਤੀ ਔਰਤਾਂ, ਬੱਚਿਆਂ ਅਤੇ ਉਹਨਾਂ ਦੀਆਂ ਮਾਵਾਂ ਦੇ ਸਿਹਤ ਪੱਧਰ ਨੂੰ ਉੱਚਾ ਚੁੱਕਣ ਵਾਸਤੇ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬੁੱਧੀਜੀਵੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਟਾਂਕ, ਸਰਪੰਚ ਭੁਪਿੰਦਰ ਸਿੰਘ ਅਤੇ ਸਮਾਜ ਸੇਵੀ ਪਰਮਜੀਤ ਸਿੰਘ ਪੰਮਾ ਵੱਲੋਂ ਪੰਜਾਬ ਸਰਕਾਰ ਅਤੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਅਜਮੇਰ ਸਿੰਘ, ਸਾਬਕਾ ਸਰਪੰਚ ਨੰਗਲ ਜੱਟਾਂ, ਸੈਕਟਰੀ ਗੁਲਜ਼ਾਰ ਸਿੰਘ ਤੇ ਰਕੇਸ਼ ਕੁਮਾਰ, ਸੁਰਿੰਦਰ ਕੌਰ ਸੁਪਰਵਾਈਜ਼ਰ ਤੋਂ ਇਲਾਵਾ ਗ੍ਰਾਮ ਪੰਚਾਇਤਾਂ, ਭਾਰੀ ਗਿਣਤੀ ਵਿੱਚ ਆਂਗਣਵਾੜੀ ਵਰਕਰ ਅਤੇ ਪਿੰਡ ਦੇ ਪਤਵੰਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅੱਜ ਆਂਗਣਵਾੜੀ ਸੈਂਟਰਾਂ ਦਾ ਆਪਾਂ ਉਦਘਾਟਨ ਕਰਦੇ ਆਏ ਹਾਂ। ਪਿੱਛੇ ਮੇਰੇ ਨਾਲ ਉੜਾਪੜ ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਆ, ਭੁਪਿੰਦਰ ਸਿੰਘ ਜੀ। ਪਹਿਲਾਂ ਅਸੀਂ ਉੜਾਪੜ ਦੇ ਵਿੱਚ ਉਦਘਾਟਨ ਕੀਤਾ, ਹੁਣ ਖੁਰਦਾਂ ਦੇ ਵਿੱਚ ਆਏ ਹਾਂ ਔਰ ਤੀਸਰਾ ਅਸੀਂ ਕਾਹਲੋਂ ਪਿੰਡ ਦੇ ਵਿੱਚ ਕਰਨ ਜਾ ਰਹੇ ਹਾਂ। ਦੇਖੋ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਆ। ਪੰਜਾਬ ਸਰਕਾਰ ਦੀ ਇੱਕ ਸੋਚ ਵਧੀਆ ਹੈ, ਕਿਉਂਕਿ ਦੇਖਣ ਨੂੰ ਮਿਲਦਾ ਸੀ ਕਿ ਜਦੋਂ ਵੀ ਕੋਈ ਆਂਗਣਵਾੜੀ ਸੈਂਟਰ ਕੋਈ ਕਿਸੇ ਨਾ ਕਿਸੇ ਜਗ੍ਹਾ 'ਤੇ ਬਣਾ ਦਿੱਤਾ ਜਾਂਦਾ, ਜਦੋਂ ਉੱਥੇ ਦੀ ਜ਼ਰੂਰਤ ਪੈਂਦੀ ਸੀ ਤਾਂ ਉਹਨਾਂ ਨੂੰ ਅੱਗੇ ਧਕੇਲ ਦਿੱਤਾ ਜਾਂਦਾ ਸੀ ਵੀ ਤੁਸੀਂ ਉੱਧਰ ਚਲੇ ਜਾਓ। ਅੱਜ ਪ੍ਰੋਪਰ ਉਹਨਾਂ ਦਾ ਆਪਣਾ ਆਫਿਸ ਆ, ਆਪਣਾ ਕਮਰਾ ਬਣੇ ਆ, ਤਾਂ ਕਿ ਛੋਟੇ ਛੋਟੇ ਬੱਚੇ ਆ ਔਰ ਇਹ ਸਕੂਲ ਦੇ ਵਿੱਚ ਆਂਗਣਵਾੜੀ ਸੈਂਟਰ ਬਹੁਤ ਵਧੀਆ ਆ, ਮੂਹਰੇ ਪਾਰਕ ਬਣੂਗੀ ਔਰ ਬਹੁਤ ਵਧੀਆ ਉਪਰਾਲਾ ਆ। ਔਰ ਮੇਰੀ ਇੱਛਾ ਹੈ ਕਿ ਇਹੋ ਜਿਹੇ ਆਂਗਣਵਾੜੀ ਸੈਂਟਰ ਸਾਰੇ ਸੈਂਟਰਾਂ 'ਚ ਬਣਨੇ ਚਾਹੀਦੇ ਆ। ਹਰ ਪਿੰਡ ਦੀ ਪੰਚਾਇਤ ਨੂੰ ਆਂਗਣਵਾੜੀ ਸੈਂਟਰ ਪਹਿਲ ਦੇ ਆਧਾਰ 'ਤੇ ਬਣਾਉਣੇ ਚਾਹੀਦੇ ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੋਂ ਵੀ ਵੱਧ ਜ਼ਿਆਦਾ ਤੋਂ ਜ਼ਿਆਦਾ ਅਸੀਂ ਆਂਗਣਵਾੜੀ ਸੈਂਟਰ ਖੋਲ੍ਹੀਏ, ਤਾਂ ਕਿ ਅਸੀਂ ਬੱਚਿਆਂ ਨੂੰ ਸਹੀ ਸੇਧ ਦੇ ਸਕੀਏ।
ਮੈਂ ਗੁਰਪ੍ਰੀਤ ਕੌਰ, ਏਪੀਓ ਬਲਾਕ ਔੜ। ਜਿਹੜਾ ਅੱਜ ਸਾਡੀ ਗ੍ਰਾਮ ਪੰਚਾਇਤ ਖੁਰਦ ਵਿੱਚ ਆਂਗਣਵਾੜੀ ਸੈਂਟਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਜੋ ਕਿ ਐਮ ਜੀ ਨਰੇਗਾ ਤਹਿਤ ਬਣਾਈ ਗਈ ਹੈ। ਇਹ ਸਕੂਲ ਦੇ ਅੰਦਰ ਜਿਹੜਾ ਇਸ ਬਿਲਡਿੰਗ ਦਾ ਨਿਰਮਾਣ ਕੀਤਾ ਗਿਆ ਅਤੇ ਇੱਥੇ ਛੋਟੇ ਬੱਚਿਆਂ ਦੀਆਂ ਸੁਵਿਧਾਵਾਂ ਦਾ ਸਪੈਸ਼ਲੀ ਧਿਆਨ ਰੱਖਿਆ ਗਿਆ, ਜਿਵੇਂ ਕਿ ਚਾਈਲਡ ਫਰੈਂਡਲੀ ਟੋਇਲਟ ਹੈ ਇਹਦਾ ਜਿਹੜਾ ਵੈ, ਬਾਕੀ ਬਾਲਾ ਪੇਂਟਿੰਗ, ਤਾਂ ਕਿ ਬੱਚੇ ਵੱਧ ਤੋਂ ਵੱਧ ਜਿਹੜਾ ਵੈ ਅਟਰੈਕਟ ਹੋਣ। ਅਤੇ ਇਸ ਬਿਲਡਿੰਗ ਦਾ ਨਵੇਂ ਜਿਹੜਾ ਵਾ ਡਿਜ਼ਾਇਨ ਦੇ ਅਕੋਰਡਿੰਗਲੀ ਜਿਹੜਾ ਵਾ ਇਹ ਤਿਆਰ ਕੀਤੀ ਗਈ ਹੈ ਅਤੇ ਬਹੁਤ ਵਧੀਆ ਉਪਰਾਲਾ ਵਾ ਸਰਕਾਰ ਦਾ ਵੀ, ਅਤੇ ਅਸੀਂ ਡਿਪਾਰਟਮੈਂਟ ਵੱਲੋਂ ਜਿਹੜਾ ਵਾ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੇ ਹੈ ਵੱਧ ਤੋਂ ਵੱਧ ਹੋਰ ਆਂਗਣਵਾੜੀ ਸੈਂਟਰ ਜਿਹੜੇ ਹੈ ਉਹ ਮਨਰੇਗਾ ਅਧੀਨ ਅਧੀਨ ਬਣਾਏ ਜਾ ਰਹੇ ਹੈ। ਅਤੇ ਸਾਡੇ ਬਲੋਕ ਔੜ ਵਿੱਚ ਪਹਿਲੇ ਬਲੋਕ ਹੈ ਸਾਡਾ ਜਿੱਥੇ ਕਿ ਚਾਰ ਆਂਗਣਵਾੜੀ ਸੈਂਟਰ ਕੰਪਲੀਟ ਹੋ ਚੁੱਕੇ ਹੈ, ਜਿਵੇਂ ਜਿਵੇਂ ਕਿ ਕਾਹਲੋਂ ਹੈ, ਖੁਰਦ ਹੈ, ਉੜਾਪੜ ਅਤੇ ਸ਼ੇਖੂਪੁਰ ਔੜ ਵਿੱਚ ਇਹ ਬਣ ਰਹੀ ਹੈ। So thank you.